ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਆਪਣੇ Hp NANDRA VLOGS 'ਚ। ਸਵੇਰ ਦੇ ਹੋ ਵੱਜ ਗਏ ਆ ਸੱਤ, ਪਲਕ ਹੋ ਗਈ ਆ ਤਿਆਰ।
ਸੱਤ
ਹਾਂਜੀ, ਇਹ ਚੱਲੀ ਆ ਸ-
ਤੇ ਚੱਲੇ ਸੀਗੇ, ਬਾਹਰ ਹੋ ਗਿਆ ਕੰਮ ਖਰਾਬ। ਆ ਦੇਖੋ, ਆਹ ਦਿਖਾਈਏ ਤੁਹਾਨੂੰ।
ਅੱਧੀ ਤਾਂ ਰਾਤ ਹੀ ਪੈ ਗਈ ਆ।
ਹੂੰ
ਲਓ ਜੀ,
ਬੱਦਲ ਬਹੁਤ ਹੋਇਆ ਆ।
ਬਹੁਤ ਜ਼ਿਆਦਾ ਹੋਇਆ ਆ।
ਮੈਂ ਕਿਹਾ ਹੈ,
ਹੁਣ ਜਾਣਾ ਪੈਣਾ, ਹੁਣ ਜਾਣਾ ਪੈਣਾ ਆਪਾਂ ਨੂੰ ਗੱਡੀ 'ਚ ਉੱਦਾਂ। ਤੇ ਹੁਣ ਗੱਡੀ ਆਪਣੀ ਖੜੀ ਆ ਤੇ ਗੱਡੀ ਰੈਡੀ ਕਰਦੇ ਆ।
ਤੁਸੀਂ ਮੈਨੂੰ ਰਾਤੀ ਭੇਜੀ ਜਾਂਦੇ, ਮੈਂ ਕਹਿੰਦੀ ਸਕੂਲ।
ਤੇ ਲੈ ਬਾਰਿਸ਼ ਵੀ ਹੋ ਗਈ ਸ਼ੁਰੂ,
ਪੱਲੂ ਠੰਡਾ ਹੋ ਜਾਣਾ, ਵਧੀਆ ਸਮਾਂ।
ਠੰਡਾ ਮੌਸਮ।
ਉਹ ਜਲੰਧਰ ਕੀ ਪਤਾ ਕਿੱਦਾਂ ਦਾ ਆ।
ਏਦਾਂ ਹੀ ਹੋਣਾ ਜਲੰਧਰ ਵੀ, ਕਿਉਂਕਿ ਇਹ ਜਿੰਨਾ ਕੁ ਹੈਗਾ ਨਾ।
ਮੈਂ ਤਾਂ ਉੱਤੇ ਗਿਆ ਸੀ, ਮੈਂ ਕਿਹਾ ਅੱਜ ਆਪਾਂ ਗੱਡੀ 'ਚ ਚੱਲਦੇ ਆ।
ਆਹੋ,
ਚੱਲ ਆ ਜਾਓ ਫਿਰ।
ਓਏ,
ਚਲੋ ਆਓ ਅੰਦਰ ਆਓ।
ਓ ਬਹੁਤ ਜ਼ਿਆਦਾ।
ਆਹਾ, ਤੇ ਮਾੜੇ ਮਾੜੇ ਬਰੀਕ ਬਰੀਕ, ਬਹੁਤ ਬਰੀਕ ਬਰੀਕ ਕਣੀਆਂ ਵੀ ਸ਼ੁਰੂ ਹੋ ਗਈਆਂ ਆ। ਮੀਂਹ ਮਤਲਬ ਬਾਹਰ ਇੱਥੇ ਮਾੜਾ ਮਾੜਾ ਪੈ ਰਿਹਾ ਆ,
ਲਓ ਜੀ,
ਹਲਕਾ ਹਲਕਾ। ਹਾਂਜੀ, ਇਹ ਹੈਗਾ ਸਾਢੇ ਛੇ ਸੌ ਰੁਪਈਆ ਲੈ ਕੇ ਜਾਣਾ ਇਹਨੇ ਨਾਲ ਅੱਜ। ਇਹਨਾਂ ਦਾ ਜਾਣਾ ਆ ਟੂਰ। ਟੂਰ ਕੀ ਇਹਨੂੰ ਕਹਿੰਦੇ ਆ?
ਮੂਵੀ ਦਿਖਾ ਲੈਣ ਲੱਗ ਗਿਆ।
ਮੂਵੀ ਲੈ ਦਿਖਾਲਣ ਜਾਣਾ। ਕਿਹੜੀ ਮੂਵੀ ਦਿਖਾਲਣੀ ਆ? ਕੋਈ ਨਹੀਂ। ਹਾਂਜੀ, ਪੈਸੇ ਆਪਣੇ ਸਾਂਭ ਲਈ ਤੇ ਪੈਸੇ ਅੱਜ ਮੈਡਮ ਦੇ ਦੀ। ਤੂੰ ਮੂਵੀ ਕਿਹੜੀ ਦੇਖਣੀ ਆ?
ਜੱਟ ਐਂਡ ਜੂਲੀਅਟ ਥ੍ਰੀ।
ਇੱਧਰ ਮੂੰਹ ਕਰਕੇ ਦੱਸ।
ਜੱਟ ਐਂਡ ਜੂਲੀਅਟ ਥ੍ਰੀ।
ਹਾਂ, ਜੱਟ ਐਂਡ ਜੂਲੀਅਟ ਥ੍ਰੀ। ਜਾਣਾ ਕਿੱਥੇ? ਪੀਵੀਆਰ
ਕਿਊਰੋ ਮੋਲ ਜਾਣਾ ਆ, ਫਿਰ ਉਸ ਤੋਂ ਬਾਅਦ ਪਹਿਲੇ ਕਿਊਰੋ ਮੋਲ ਲੈ ਕੇ ਜਾਣਗੇ, ਫਿਰ ਮੂਵੀ ਦਿਖਾ ਕੇ ਫਿਰ ਹਵੇਲੀ ਲੈ ਕੇ ਜਾਣਾ ਆ, ਫਿਰ ਲੰਚ ਕਰਵਾ ਕੇ ਫਿਰ ਸਕੂਲ ਵਾਪਸ।
ਕਿਊਰੋ ਮੋਲ। ਹਾਂ, ਅੱਛਾ, ਓਕੇ ਓਕੇ। ਕਿੱਦਣ ਜਾਣਾ ਇਹ?
ਇਹ ਪਤਾ ਨਹੀਂ, ਡੇਟ ਨਹੀਂ ਫਾਈਨਲ ਲੱਗੀ। ਮੈਮ ਕਹਿੰਦੇ ਜਦੋਂ ਸਾਰੇ ਪੈਸੇ ਇਕੱਠੇ ਹੋ ਗਏ ਬੱਚਿਆਂ ਦੇ, ਫਿਰ ਉਹਨਾਂ ਨੇ ਫਾਈਨਲ ਇਸੇ ਵੀਕ ਦੇ ਵਿੱਚ ਵਿੱਚ,
ਡੇਟ ਫਾਈਨਲ ਫੇਰ ਕਰਨੀ ਹਨਾ? ਓਕੇ ਓਕੇ ਓਕੇ, ਚਲੋ ਕਰੋ, ਹੋਵੋ ਰੈਡੀ ਫਿਰ।
ਕਿਉਂਕਿ ਬਾਅਦ ਵਿੱਚ ਤਾਂ ਮੂਵੀ ਵੀ ਲੱਥ ਜਾਣੀ ਆ।
ਆਹੋ, ਹੋਵੋ ਹੋਵੋ ਰੈਡੀ ਫਿਰ, ਤੇ ਫਿਰ ਆਪਾਂ ਚੱਲੀਏ ਗੱਡੀ 'ਚ, ਕਿਉਂਕਿ ਮੌਸਮ ਹੈਗਾ ਖਰਾਬ, ਤੇ ਆਪਾਂ ਪੰਜ ਮਿੰਟ ਪਹਿਲਾਂ ਹੀ ਤੁਰੀਏ, ਠੀਕ ਹੈ ਨਾ? ਚਲੋ
ਉੱਥੇ ਭਾਵੇਂ ਪੰਜ ਮਿੰਟ ਪਹਿਲਾਂ ਵੇਟ ਕਰ ਲਈ।
ਆਹੋ।
ਲਓ ਜੀ, ਵਾਹਵਾ ਹੀ ਮੀਂਹ ਪੈ ਰਿਹਾ ਆ, ਦੇਖੋ ਜੀ।
ਹਾਂ, ਮੌਸਮ ਹੋ ਗਿਆ ਠੰਡਾ,
ਬਹੁਤ ਵਧੀਆ ਮੌਸਮ ਆ।
ਗਰਮੀ ਤੋਂ ਰਾਹਤ ਮਿਲੇਗੀ ਹੁਣ ਸਾਰਿਆਂ ਨੂੰ।
ਸੱਚੀ ਗਰਮੀ ਇੰਨੀ ਜ਼ਿਆਦਾ, ਚਲੋ ਦਿਹਾੜੀ ਖੰਡ ਤਾਂ ਇੱਕ ਹੋਊਗੀ ਫੇਰ ਭਾਵੇਂ ਜਿੱਦਾਂ ਮਰਜ਼ੀ ਆ ਨਾ।
ਆਹੋ ਆਹੋ,
ਚਲੋ ਜੀ, ਮੌਸਮ ਗੁੱਡ ਵਾਲਾ ਆ, ਬਹੁਤ ਸੋਹਣਾ।
ਗੱਡੀ 'ਚ ਤੇਲ ਵੀ ਘੱਟ ਆ ਤੇ ਆਪਾਂ ਤੇਲ ਪਵਾਉਣਾ ਪਹਿਲਾਂ ਜਾ ਕੇ ਪੈਟਰੋਲ ਪੰਪ ਤੋਂ।
ਚਲ ਪਹਿਲਾਂ ਪਾਓ ਤੇਲ। ਹਾਂਜੀ, ਹੋ ਗਏ ਰੈਡੀ? ਅੱਜ ਮੌਸਮ ਠੰਡਾ ਹੋ ਜਾਣਾ ਨਾ, ਮਜ਼ਾ ਆਣਾ ਨਾ ਅੱਜ। ਹਾਏ ਹਾਏ, ਗਰਮੀ ਤੋਂ।
ਜਲੰਧਰ ਜਲੰਧਰ ਕਹਿੰਦੇ ਮੀਂਹ ਹੈ ਨਹੀਂ ਗਏ ਕਹਿੰਦੀ ਆ।
ਆਹ ਦੇਖੋ ਤਾਂ ਪੈਣ ਡਿਆ ਆ ਜਲੰਧਰ ਮੀਂਹ।
ਇੱਥੇ ਤੱਕ ਤਾਂ ਪੈਣ ਡਿਆ ਆ ਉਹ।
ਆਹੋ ਜੀ, ਪਲਕ ਨੂੰ ਅਸੀਂ ਲਾ ਦਿੱਤਾ ਆ ਸਕੂਲ।
ਤੈਨੂੰ ਕੌਣ? ਅਸੀਂ ਲੱਗੇ ਹੁਣ ਗੱਡੀ ਮੋੜਨ।
ਹੁਣ ਲੱਗੇ ਆ ਗੱਡੀ ਮੋੜਨ। ਤੇ
ਮੀਂਹ ਇੱਥੇ ਹੈਗਾ ਥੋੜਾ ਜਿਹਾ ਘੱਟ।
ਦੇਖੋ ਜੀ, ਇੱਥੇ ਤਾਂ ਮੀਂਹ ਥੋੜਾ ਘੱਟ ਵਾ, ਪਰ ਦੇਖੋ ਉੱਥੇ ਕਰਤਾਰਪੁਰ ਹਨਾ।
ਆ ਉੱਥੇ ਤਾਂ ਚੰਗਾ ਪੈਣ ਡਿਆ ਹੋਏਗਾ। ਆਹ ਤਾਂ ਮੁੰਡੇ ਗਿੱਲੇ ਹੋ ਆਂਡੇ ਪੂਰੇ ਹੀ।
ਸਹੀ ਗੱਲ ਆ। ਲਓ ਜੀ, ਸਾਡੇ ਇੱਥੇ ਮੀਂਹ ਮੂੰਹ ਕੁਛ ਵੀ ਹੈ ਨਹੀਂ, ਖਤਮ ਹੋ ਗਿਆ ਹੈ।
ਮੀਂਹ ਹਟ ਗਿਆ, ਹਟ ਗਿਆ।
ਲਓ ਜੀ, ਸਾਡੇ ਮੀਂਹ ਹਟ ਗਿਆ ਆ ਤੇ ਹੁਣ ਅਸੀਂ ਆ ਗਏ ਆ ਘਰੇ। ਤੇ ਚਲੋ ਹੁਣ ਕਰਦੇ ਆ ਬਾਕੀ ਘਰ ਦੇ ਕੰਮ। ਹਾਲੇ ਦੇਖਦੇ ਆ ਘਰ ਦੇ ਸੁੱਤੇ ਉੱਠੇ ਕਿ ਨਹੀਂ ਉੱਠੇ ਜੀ।
ਮੀਂਹ ਪੈਂਦਾ ਹੀ ਸੁੱਤੇ ਹੋਣੇ ਆ। ਮੰਮੀ ਤਾਂ ਉੱਠ ਗਏ ਹੋਣੇ ਆ।
ਆਹੋ, ਸ਼ਾਇਦ ਲਾਈਟ ਆਈ ਗਈ ਹੋਵੇ।
ਉਹਨੇ ਤਾਂ ਹਰਮਨ ਨੇ ਹਰਮਨ ਨੇ ਤਾਂ ਉੱਠਣਾ ਹੀ ਨਹੀਂ ਅਜੇ।
ਹਾਂਜੀ ਹਾਂਜੀ, ਸਾਢੇ ਗਿਆਰਾਂ ਹੋ ਗਏ ਆ। ਮੰਮੀ ਕਰਦੇ ਪਏ ਆ ਪਾਠ ਤੇ ਹਲੇ ਕੰਮ ਵਾਲੀ ਆਂਟੀ ਸਾਡੇ ਆਏ ਨਹੀਂ। ਕੱਪੜੇ ਕੁਪੜੇ ਸੁੱਕਣੇ ਪਾ ਦਿੱਤੇ ਆ ਤੇ ਹੁਣ ਅਸੀਂ ਆਪਣਾ ਥੋੜਾ ਜਿਹਾ ਕੰਮ ਕਰ ਲਈਏ। ਅੱਜ ਕੋਈ ਸਬਜ਼ੀ ਨਹੀਂ ਬਣਾਉਣੀ ਮੈਂ, ਸਬਜ਼ੀ ਬਣੀ ਪਈ ਆ ਕਿਉਂਕਿ ਕੱਲ ਮੈਂ ਬਣਾਈ ਸੀ ਕੜੀ ਤੇ ਕੜੀ ਤੇ ਰਾਤੀ ਬਣਾਈਆਂ ਸੀ ਭਿੰਡੀਆਂ, ਤੇ ਅਸੀਂ ਹੁਣ ਨਹੀਂ ਬਣਾਉਣਾ ਕੁਛ ਵੀ। ਨਾਲ ਬਣਾਉਂਗੀ ਦੁਪਹਿਰੇ ਚਾਵਲ। ਜੇ ਕੁਛ ਹੋਰ ਬਣਾਇਆ ਤਾਂ ਅਸੀਂ ਸਬਜ਼ੀ ਕਿਸੇ ਨੇ ਨਹੀਂ ਖਾਣੀ ਹੈਗੀ। ਇਸ ਕਰਕੇ ਅੱਜ ਸਾਡੀ ਰਸੋਈ ਵਿੱਚੋਂ ਦਾਲ ਸਬਜ਼ੀ ਦੀ ਛੁੱਟੀ ਤੇ ਹੁਣ ਆਪਾਂ ਕਰਾਂਗੇ ਆਪਣਾ ਕੰਮ। ਤੇ ਮੈਂ ਕੱਪੜੇ ਸੁੱਕਣੇ ਪਾਇਆ ਹੀ ਆ, ਆਪੋ ਆਪਣੇ ਸਾਰੇ ਕੰਮਾਂ ਤੇ ਚੱਲ ਗਏ ਆ। ਪਲਕ ਸਕੂਲ ਚੱਲ ਗਈ ਆ, ਉਹਦਾ ਤੁਹਾਨੂੰ ਅਸੀਂ ਦਿਖਾ ਲਿਆ ਸੀ ਸਵੇਰੇ ਕਿ ਅਸੀਂ ਛੱਡ ਕੇ ਆਏ ਆ ਉਹਨੂੰ। ਮੀਂਹ ਮੂੰਹ ਹਟ ਗਿਆ, ਗਰਮੀ ਫੇਰ ਓਨੀ ਆ। ਹੁਣ ਅਸੀਂ ਆਪਣਾ ਕਰ ਲਈਏ ਕੰਮ। ਚਲੋ ਫੇਰ ਮਿਲਦੇ ਆ ਤੁਹਾਨੂੰ। ਹਾਂਜੀ, ਇੱਧਰ ਬਣ ਗਏ ਸਾਡੇ ਚਾਵਲ।
ਹਲੋ, ਪਾਣੀ।
ਰੱਖ ਇੱਕ ਮਿੰਟ। ਕੜੀ ਕਰ ਲਈ ਅਸੀਂ ਗਰਮ। ਹਰਮਨ ਗਿਆ ਸੀਗਾ ਆਪਣੇ ਫਰੈਂਡ ਦੇ ਨਾਲ, ਉੱਥੋਂ ਪੱਲੂ ਦੇ ਲੈ ਆਇਆ ਨਿਊਟਰੀ ਕੁਲਚਾ। ਠੀਕ ਆ, ਅਸੀਂ ਖਾਵਾਂਗੇ ਕੜੀ ਚੌਲ। ਠੀਕ ਆ ਜੀ, ਤੇ ਚਲੋ ਬਾਕੀ ਆਉਂਦੀ ਆ। ਹਾਂਜੀ, ਰੋਟੀ ਨਹੀਂ ਖਾਣੀ? ਬਾਹਰ ਖਾ ਕੇ ਆਏ?
ਹੋਰ ਹੈ, ਹੋਰ ਬਾਹਰ ਖਾ ਗਿਆ।
ਬਾਹਰ ਖਾ ਕੇ ਆਏ? ਹੂੰ, ਚਲ।
ਹੁਣ ਮੈਂ ਚੱਲਾਂ ਉੱਪਰ, ਮਾੜਾ ਇੱਕ ਵੀਡੀਓ ਬਣਾਉਣੀ ਆ।
ਹੂੰ, ਚਲ ਠੀਕ ਆ, ਚਲੋ ਮਿਲਦੇ ਆ ਫਿਰ, ਆਉਂਦੀ ਆ ਤਾਂ ਪੱਲੂ। ਮੈਂ ਕਰਦੀ ਪਈ ਸੀ ਕੰਮ ਤੇ ਬੱਤੀ ਸਾਡੇ ਗਈ ਆ ਸਵੇਰ ਦੀ। ਲਾਈਟ ਨੇ ਬਹੁਤ ਜ਼ਿਆਦਾ ਦੁਖੀ ਕੀਤਾ ਪਿਆ ਹੈ ਸਾਨੂੰ। ਚਲੋ, ਪਾਣੀ ਕਿੱਥੇ ਰੱਖਿਆ ਹਰਮਨ ਨੇ?
ਉਹ ਮੈਂ ਲੈ ਕੇ।
ਚਲੋ ਲਿਓ ਪਾਣੀ ਤਾਂ ਪੀਏ।
ਹੁਣ ਕਲੀਅਰ ਆਂਦਾ ਆ। ਹੈ ਨਹੀਂ ਪੁੱਤ, ਬੱਤੀ ਹੈ ਨਹੀਂ ਪੁੱਤ। ਹਾਂਜੀ, ਆ ਗਿਆ।
ਮੈਂ ਕੁਲਚੇ ਲੈ ਕੇ ਆਈ ਹਾਂ।
ਹਾਏ ਮੈਂ ਮਰ ਜਾ।
ਐ ਮੈਂ ਦਿੰਦਾ ਖੋਲ ਕੇ।
ਕੁਲਚਾ। ਰੁਕ ਜਾਓ, ਹਲੇ ਮੈਨੂੰ ਕਰ ਲਾ।
ਆ ਰੀ ਥੱਲੇ ਤਾਰ 'ਚ ਨਾ ਫਾਸੀ। ਰੀਬਨ ਕਿੱਦਾਂ ਖੋਲਿਆ ਆ ਤੂੰ, ਪਹਿਲਾਂ ਮੈਨੂੰ ਦੱਸ।
ਜਾ
ਮੰਮਾ,
ਯਾਰ, ਤੂੰ ਕਮਲਾ ਕਾਤੇ ਬਣਿਆ ਹੁੰਦਾ
ਪਲੇਟ ਲੈ ਆ,
ਹਲੇ ਨਹੀਂ
ਆ?
ਪਲੇਟ ਲੈ ਗਿਆ।
ਖਾਣਾ ਮੈਂ, ਮੇਰੇ ਕੱਪੜੇ ਬਦਲ ਕੇ ਖਾਊਂਗੀ।
ਉਹ ਖਾਲਾ ਪਹਿਲਾਂ, ਮੁੜ ਕੇ ਹੋਰ ਤਰ੍ਹਾਂ ਦਾ ਹੋ ਜਾਣਾ ਆ।
ਨਹੀਂ, ਤੂੰ ਕਮਲਾ ਤੂੰ ਤੂੰ ਕਮਲਾ ਕਾਤੇ ਬਣਿਆ ਆ?
ਦੋ ਮਿੰਟ ਬਦਲ ਲੈਣੇ ਕੱਪੜੇ। ਠੀਕ ਹੀ
ਮੇਰੀ ਗੱਲ ਸੁਣ, ਛੋਲੇ ਪਾਏ, ਚਟਣੀ ਪਾਈ, ਮੁੜ ਕੇ ਬੰਦ ਹੋਰ ਤਰ੍ਹਾਂ ਦਾ ਹੋ ਜਾਣਾ ਸਲਾਬਾ ਸਲਾਬਾ।
ਖਰਾਬ ਹੋ ਜਾਣਾ ਪੁੱਤ ਇਹ।
ਗਲੀ ਦਾ ਕੱਢ ਦੋ।
ਉਹ ਲੈ ਗਿਆ ਪਲੇਟ ਆਪਣੀ।
ਕੁਰਸੀ ਲੈ ਕੇ ਆ ਮੰਮੀ, ਇਹਨੂੰ ਕੁਰਸੀ ਦਵੋ।
ਹੱਥ ਧੋ ਲਾਂ।
ਹਾਂਜੀ ਜੀ, ਕਿੱਦਾਂ ਜੀ ਬਾਹਰ ਮੌਸਮ ਕਿੱਦਾਂ? ਗਰਮੀ ਕਿੱਦਾਂ ਆਈ ਓ ਪੱਲੂ ਨੂੰ?
ਗਰਮੀ ਬਹੁਤ ਆਈ ਹੋਈ, ਗਰਮੀ ਹੋਈ ਬਹੁਤ।
ਤੁਸੀਂ ਬੋਲਦੇ ਗੱਡੀ ਚੱਲ ਜਾਣਾ ਸੀਗਾ।
ਉੱਪਰ ਯਾਰ ਅਹ ਪਤਾ ਕੀ ਗੱਲ, ਬੱਦਲ ਹੋਇਆ ਆ, ਸਕੂਟਰੀ ਤੇ ਨਹੀਂ ਲੱਗਦੀ ਹੈਗੀ। ਇਹ ਹੁਣ ਉੱਥੇ ਖੜੇ ਹੋ ਗਏ ਆ, ਬੰਦ ਲਿਆ ਆ ਉਹ ਧੁੱਪੇ ਖ- ਪਲੇਟ ਹੀ ਲੈ ਚੱਲੀ।
ਪਸੀ ਪਲੇਟ ਲਵੋ ਨਾ, ਕੀ ਕਰਦੇ ਤੁਸੀਂ?
ਉਹ ਧੁੱਪੇ ਖੜੇ ਹੋਏ ਜਦੋਂ ਸੰਭਲਿਆ ਨਾ, ਉਦੋਂ ਫੇਰ ਗਰਮੀ ਲੱਗਦੀ ਆ।
ਉਹ ਭਿੱਜੀ ਪਈ ਪਸੀਨੇ ਨਾਲ, ਕਿਤੇ ਕਮਲੀ ਹੋਈ ਪਈ ਆ ਉਹ। ਚਲੋ ਹੈ, ਚਲੋ ਮਿਲਦੇ ਆਂ ਫੇ।
ਬੱਤੀ ਵੀ ਹੈ ਨਹੀਂ ਗੀ ਬੱਤੀ ਵੀ ਹੈ ਨਹੀਂ ਅੱਜ।
ਹਾਂਜੀ, ਲਓ ਜੀ, ਰੋਟੀ ਲੱਗੇ ਖਾਣ, ਕੜੀ ਚਾਵਲ, ਤੇ ਬੱਤੀ ਗਈ ਆ।
ਅਸੀਂ ਲੱਗੇ ਆ ਕੜੀ ਚੌਲ। ਬੜੀ ਦੁਖੀ ਗੱਲ।
ਆ ਵੀ ਕਿੱਦਾਂ ਵਾ, ਉਧਰੋਂ ਆਏ ਆ ਤੇ ਇੰਨੀ ਗਰਮੀ ਆ, ਬੁਰਾ ਹਾਲ ਆ, ਗੱਲ ਵੀ ਨਹੀਂ ਕਰਨ ਦੀ ਪਈ।
ਬਹੁਤ ਜ਼ਿਆਦਾ ਬਈ ਬੁਰਾ ਹਾਲ ਆ। ਅੱਛਾ, ਸਾਡੇ ਸਾਰਾ ਦਿਨ ਏਸੀ ਚੱਲਦਾ ਰਹਿੰਦਾ ਹੈ ਨਾ, ਅੱਜ ਬੰਦ ਹੋਇਆ ਨਾ ਤੇ ਅੱਜ ਪਤਾ ਲੱਗਾ ਆ
ਗਰਮੀ ਨੇ ਵੱਟ ਕੱਢੇ ਪਏ ਆ। ਹਾਂ, ਅੱਜ ਪਤਾ ਲੱਗਾ ਵੀ ਏਸੀ ਦੀ ਵੈਲਿਊ ਕੀ ਆ।
ਕੀ ਹੈਗੀ ਆ।
ਹਾਂ, ਚਲੋ ਠੀਕ ਆ, ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਤੁਹਾਨੂੰ ਸਾਰਿਆਂ ਨੂੰ ਫਿਰ।
ਚਾਰ ਵੱਜ ਚੱਲਿਆ ਤੇ ਬੱਤੀ ਤਾਂ ਹੱਲੇ ਵੀ ਨਹੀਂ ਆਈ ਹੈਗੀ, ਤੇ ਮੈਂ ਟਿਊਸ਼ਨ ਤੋਂ ਵੀ ਛੁੱਟੀ ਕੀਤੀ ਹੈ ਕਿਉਂਕਿ ਬੱਤੀ ਆਈ, ਸਾਡੇ ਇਨਵਰਟਰ ਵੀ ਟੂੰ ਟੂੰ ਕਰਨ ਲੱਗ ਪਿਆ ਹੈ ਹੁਣ, ਹਨਾ?
ਹਾਏ,
ਸਵੇਰ ਦੀ ਬੱਤੀ ਗਈ ਹੈ, ਇਸ ਕਰਕੇ ਹੁਣ ਵੀ ਆਪਾਂ ਵੀ ਬੱਤੀ ਬੰਦ ਕਰਕੇ ਵੀ ਬੈਠਣਾ ਪੈਣਾ ਆਪਾਂ ਨੂੰ ਵੀ।
ਪੱਲੂ ਬੱਤੀ ਜਗਾ ਯਾਰ, ਮੈਂ ਤਾਂ ਕੰਮ ਕਰਨਾ, ਮੈਂ ਤਾਂ ਸੂਟ ਦੇਣਾ ਆ ਸਵੇਰੇ ਸੀ ਕੇ।
ਤੇ ਫਿਰ ਹੁਣ ਕੀ ਕਰਨਾ ਆ?
ਤੇ ਹੁਣ ਕੀ ਮੈਂ ਕੰਮ ਕਰੀ, ਬਾਕੀ ਦੇਖੀ ਜਾਊਗੀ।
ਜਾਂ ਫਿਰ ਤਾਂ ਪੱਖਾ ਜਾਂ ਫਿਰ ਤਾਂ ਪੱਖਾ ਬੰਦ ਹੋਊਗਾ ਜਾਂ ਫਿਰ ਤਾਂ ਲਾਈਟ ਬੰਦ ਹੋਊਗੀ, ਦੇਖਦੇ ਹਾਂ ਹੁਣ।
ਬੱਤੀ ਵਾਲਿਆਂ ਨੂੰ ਵੀ ਪਤਾ ਨਹੀਂ ਕੀ ਦੌਰਾ ਪਿਆ ਆ। ਹਾਂ,
ਸੋ ਆਈ ਗਿਆ, ਇੰਨਾ ਧੁੱਪ ਨਿਕਲੀ ਬਾਹਰ ਜਾਣੇ, ਬੱਤੀ ਘਟੀ ਹੋਈ ਆ। ਚਲੋ ਦੇਖਦੇ ਹਾਂ ਹੁਣ ਫਿਰ।
ਬੰਦ ਹੋ ਗਿਆ ਵਾਈਫਾਈ।
ਚਲੋ ਗਈ ਫਿਰ ਲਾਈਟ ਤੇ ਸਾਡਾ ਦਾ ਵਾਈਫਾਈ ਵੀ ਚੱਲ ਗਿਆ ਮੈਨੂੰ ਲੱਗਦਾ ਨਾਲ ਨਾਲ।
ਹਾਏ,
ਚਲੋ ਉਹ ਤਾਂ ਚੱਲ ਜੂਗਾ, ਬਟ ਹੁਣ ਪੱਖਾ ਵੀ ਗਿਆ। ਮੰਮੀ, ਕੀ ਕਰਨਾ ਫਿਰ ਹੁਣ ਨਹੀਂ ਗਰਮੀ 'ਚ?
ਤਾਕੀ ਖੋਲੋ ਇਧਰੋਂ, ਹਵਾ ਆਊਗੀ ਬਾਹਰੋਂ।
ਟਾਕੀ ਖੋਲੀ ਆ ਹੁਣ।
ਤਾਕੀ ਖੋਲੋ ਇਧਰੋਂ।
ਤੇਰੀ ਖੋਲ ਲੋ, ਹਵਾ ਆਊਗੀ।
ਹੋਰ ਕੀ, ਮਾੜੀ ਲਾਈਟ ਮਾਰ ਮੈਨੂੰ ਆ, ਮੈਂ ਮਾੜੇ ਡਰਾਫਟ ਕੀਤਾ, ਹੁਣ ਕਟਿੰਗ ਕਰ ਲਵਾਂ।
ਹਰਮਨ ਉੱਤੇ ਗਿਆ ਆ।
ਹੁਣ ਫੇਰ ਇਕੱਠਾ ਕਰਨਾ ਪੈਣਾ, ਅੱਗੇ ਮਸਾਂ ਹੀ ਸਵਾਰ ਕੇ ਮੈਂ ਕੀਤਾ ਆ।
ਚਲੋ ਮਾਰਦੀ ਆ। ਚਲੋ ਠੀਕ ਆ।
ਲਓ ਜੀ, ਅਸੀਂ ਵੀ ਆ ਗਏ ਆ ਘਰੇ
ਬੜਾ ਬੁਰਾ ਹਾਲ ਆ ਯਾਰ।
ਤੇ ਦੁਕਾਨੇ ਵੀ ਇਨਵਰਟਰ ਹੋ ਗਿਆ ਬੰਦ, ਤੇ ਇੱਧਰ ਕਿੱਦਾਂ ਪੱਖੀਆਂ ਤੇ ਕਿੱਦਾਂ ਸਭ ਝੱਲਣ ਲੱਗੇ ਹੋਏ ਆ।
ਯਾਰ, ਸਵੇਰ ਦੀ ਲਾਈਟ ਗਈ ਆ ਹਲੇ ਤੱਕ।
ਮੈਂ ਵੀ ਦੁਕਾਨ ਤੇ ਇੱਦਾਂ ਹੀ ਬੈਠਾ ਸੀ ਗਰਮੀ 'ਚ, ਉਦੋਂ ਹੀ ਆ ਗਿਆ ਫਿਰ ਮੈਂ।
ਭਰਾਵੋ, ਜਿੰਨੀ ਆ ਕੱਟਣੀ ਆ ਕਿਸ਼ਤਾਂ ਵਿੱਚ ਦਸ ਦਸ ਮਿੰਟ ਦੀ ਕੱਟ ਲਈ ਉਹ ਰੋਜ਼।
ਸਹੀ ਗੱਲ ਆ। ਚਲੋ ਜੀ।
ਗਾਇਸ, ਬੱਤੀ ਆ ਗਈ।
ਤੂੰ ਸੁੱਤੇ ਪਏ ਸੀ, ਤੂੰ ਚੀਕ ਮਾਰ ਕੇ ਡਰਾ ਖੜਿਆ ਈ।
ਭਰਾ, ਮੈਂ ਇੰਨੀ ਜ਼ੋਰ ਦੀ ਚੀਕ ਮਾਰੀ, ਬੱਤੀ ਆ ਗਈ।
ਏ ਰੱਬਾ, ਸ਼ੁਕਰ ਤੇਰਾ।
ਮੰਮੀ, ਆਹ ਦੇਖੋ ਹਾਲ, ਆਹ ਹਾਲ ਦੇਖੋ ਸਾਰਿਆਂ ਦਾ ਹੀ ਆ।
ਬੁਰਾ ਭਿੱਜ ਗਏ ਯਾਰ ਪਸੀਨੇ ਦੇ ਨਾਲ।
ਯਾਰ, ਬਹੁਤ ਆ ਯਾਰ, ਅਸੀਂ ਪੱਖੀ ਚੱਲਣ ਡਏ ਸੀਗੇ।
ਓ
ਚਲੋ ਦੁਕਾਨੇ ਜਾ ਕੇ ਵੀ ਚਲਾਵਾਂ ਸਾਰਾ ਕੁਝ।
ਮੈਂ ਤਾਂ ਨਾ ਘੜੀ ਕੁ ਬਾਅਦ ਆ ਆ ਏਦਾਂ ਚੱਲਦੀ ਇਹ ਹੱਥ ਮੇਰਾ ਏਦਾਂ, ਮੈਨੂੰ ਨਾ ਫਿਰ ਗਰਮੀ ਦੀ ਨੀਂਦ ਜ਼ਿਆਦਾ ਆਉਂਦੀ ਆ।
ਗਰਮੀ ਨਹੀਂ ਜ਼ਿਆਦਾ ਹੁੰਦੀ। ਹਾਂ,
ਤੇ ਜਿੱਦਾਂ ਨਾ ਇੱਕ ਗਰਮੀ ਦੀ ਸੁਸਤੀ ਪੈ ਜਾਂਦੀ ਹੈ ਨਾ, ਉਹਦੇ ਨਾਲ ਮੇਰੀ ਅੱਖਾਂ ਵੀ ਮੈਨੂੰ ਆਪਣੇ ਆਪ ਲੱਗਦਾ ਸੀ ਜਿੱਦਾਂ ਮੇਰਾ ਘੜਾ ਵੱਜਦਾ।
ਚਲੋ ਹੁਣ ਬੱਤੀ ਆ ਗਈ, ਹੁਣ ਆਰਾਮ ਕਰੋ।
ਕੰਮ ਹੁਣ ਹੁਣ ਕੰਮ ਕਰ ਆਰਾਮ ਆਰਾਮ ਹੋਣਾ ਇਹਨਾਂ ਨੂੰ ਕੰਮ ਕਰਨ ਲੱਗੇ।
ਕਰਨਾ ਕੰਮ ਕਰਨਾ ਹੈ, ਗਲਾ ਜੋੜਨ ਤੋਂ ਬੈਠੀ ਸੀਗੀ।
ਹੁਣ ਇਹ ਵੀ ਆਪਣਾ ਕੰਮ ਕਰਨ, ਮੈਂ ਵੀ ਆਪਣਾ ਕੰਮ ਕਰਨ ਚੱਲਾਂ।
ਹੁਣ ਪੀਵਾਂਗੇ ਚਾਹ ਵਧੀਆ ਜਿਹੀ।
ਚਲੋ।
ਮੈਂ ਆਪ ਕੰਮ ਕਰਨ ਤੋਂ ਬੈਠਾ ਵਾਂ।
ਓਏ, ਹੁਣ ਪੀਵਾਂਗੇ ਚਾਹ।
ਆ ਭਰਾਵਾ, ਤੂੰ ਕਾਪੀਰਾਈਟ ਲੈਣਾ ਸਾਡੇ ਵਲੌਗ 'ਚ।
ਬਾਏ। ਇਹ ਇੱਧਰ ਦੇਖ,
ਬਾਏ
ਬਾਏ ਪਾਪਾ।
ਇੱਧਰ ਦੇਖ।
ਬਾਏ, ਮੈਂ ਵੀ ਚੱਲਾਂ
ਇਹ ਜੀ ਤੂੰ ਬੋਲ।
ਤੂੰ ਗਾਣਾ ਤੇ ਹਟ ਉਹ।
ਹਾਏ ਮੰਮੀ, ਹਾਏ ਗਰਮੀ।
ਆ ਇੱਧਰ ਦੇਖੋ, ਮੈਂ ਵੀ ਆ ਜਾ। ਹਾਏ ਮੰਮੀ,
ਥੱਲੇ ਰਿਮੋਟ ਹੈ ਕੀ ਆ?
ਹਾਏ ਮੰਮੀ, ਗਰਮੀ ਲੱਗਦੀ
ਗਰਮੀ ਬਹੁਤ ਆ।
ਯਾਰ। ਮੰਮੀ, ਮੰਮੀ, ਮੈਗੀ ਖਾਣ ਦਿਲ ਕਰਦਾ।
ਹਾਂ, ਤੂੰ ਪਰੇ ਹੋ ਮੇਰੇ ਤੋਂ, ਚੱਲ। ਨਹੀਂ
ਹਰਮਨ ਲਿਆ ਕੇ ਦਊ ਮੈਨੂੰ ਮੈਗੀ।
ਨਹੀਂ ਨਹੀਂ।
ਮੰਮੀ ਪਲੀਜ਼, ਖਾ ਲਾ।
ਨਹੀਂ, ਨੋ ਨੋ ਤੇ ਨੋ, ਹੈਲਥ ਲਈ ਚੰਗੀ ਨਹੀਂ ਹੁੰਦੀ ਬਹੁਤੀ ਮੈਗੀ।
ਕਿਉਂ? ਕ- ਮੈਂ ਕਦੋਂ ਖਾਧੀ ਸੀ ਲਾਸਟ ਟਾਈਮ?
ਨਾਲੇ ਕਹਿੰਦੀ ਕੱਲ ਦੁਪਹਿਰੇ ਬਣਾਇਓ। ਕੱਲ ਦੁਪਹਿਰੇ ਬਣਾਵਾਂਗੇ ਸਬਜ਼ੀਆਂ ਵਾਲੀ ਸਬਜ਼ੀਆਂ, ਵੈਜੀਟੇਬਲ ਪਾ ਵੈਜ।
ਕੱਲ ਲਾਸਟ ਟਾਈਮ ਕਦੋਂ ਖਾਧੀ ਸੀ? ਯਾਰ ਖਵਾ ਦੋ, ਇੱਧਰ ਆ ਕਰੋ।
ਵਾਹਿਗੁਰੂ ਬਾਬਾ ਜੀ ਸਾਡੇ।
ਹੁਣ ਮੰਮਾ ਦਾਦੀ ਹੁਣ ਪੀਣ ਲੱਗਿਆ ਚਾਹ ਤੇ ਮੰਮਾ ਦਾ ਤਾਂ ਕੰਮ ਹੀ ਨਹੀਂ ਮੁੱਕਣਾ।
ਹਾਂ, ਜੋ ਚਾਹ ਪਿਲਾਈਏ ਤੁਹਾਨੂੰ।
ਕਿਸੇ ਨੇ ਨਹੀਂ ਆਉਣਾ।
ਹੈ?
ਕਿਸੇ ਨੇ ਆਉਣਾ ਨਹੀਂ।
ਚਲੋ ਮਰਜ਼ੀ ਆ। ਲਓ ਮੰਮੀ, ਚਾਹ ਪੀਓ ਫੇਰ।
ਹਾਂ ਹਾਂ, ਚਲੋ ਪੀਓ ਫਿਰ ਚਾਹ। ਤੁਹਾਡਾ ਕੰਮ ਕਿੰਨਾ ਕੁ ਰਹਿੰਦਾ?
ਮੈਂ
ਤੇ ਕੱਲ ਦੇਣੇ ਸੂਟ?
ਹਾਂ, ਕੱਲ ਤੋਂ ਬਾਅਦ ਫ੍ਰੀ ਹੋ ਜਾਣਾ ਮੈਂ।
ਕੰਮ ਬਹੁਤ ਪਿਆ।
ਹੈਗਾ ਆ ਹਲੇ ਕੰਮ ਕਿੰਨੇ ਪਏ ਆ ਹਲੇ, ਕਾਲੀ ਵਾਲੇ ਆ।
ਕਰੋ ਵੇ। ਚਲੋ, ਸੱਤ ਵੱਜ ਗਏ ਆ ਹੁਣ ਤੇ ਬੱਤੀ ਵਿੱਚ ਫੇਰ ਚਲ ਗਈ ਸੀ, ਬਟ ਆ ਗਈ ਆ ਤੇ ਮੰਮਾ ਹਾਲੇ ਕੰਮ ਹੀ ਕਰਦੇ ਪਏ ਨੇ। ਇੱਧਰ ਚੱਲਦਾ ਪਿਆ ਤਾਰਕ ਮਹਿਤਾ ਤੇ ਆ ਹੁਣ ਆਏ ਨਹਾ ਕੇ ਤੇ ਇੱਧਰ ਤਾਰਕ ਮਹਿਤਾ ਚੱਲਦਾ ਪਿਆ। ਦਾਦੀ ਦਾਦੀ ਗਏ ਆ ਬਾਜ਼ਾਰ। ਤੇ ਤੁਹਾਡਾ ਕਿੰਨਾ ਕੁ ਰਹਿ ਗਿਆ ਕੰਮ?
ਮੇਰਾ ਕੰਮ ਪਿਆ ਹਲੇ। ਅੱਜ ਮੈਂ ਸਬਜ਼ੀ ਕੋਈ ਨਹੀਂ ਬਣਾਉਣੀ ਹੈਗੀ।
ਅੱਜ ਮੈਂ ਪੂਰਾ ਦਿਨ ਵਿਹਲੀ। ਕੱਲ ਮੈਨੂੰ ਟੈਸਟ ਮਿਲਿਆ ਨਹੀਂ ਸੀਗਾ, ਅੱਜ ਪੂਰਾ ਦਿਨ ਮੈਂ ਵਿਹਲੀ ਆ।
ਅੱਜ ਮੈਂ ਸਬਜ਼ੀ, ਹੁਣ ਮੈਂ ਸ਼ਾਮੀ ਵੀ ਸਬਜ਼ੀ ਕੁਛ ਨਹੀਂ ਬਣਾਉਣਾ ਹੈਗਾ।
ਹੂੰ ਤੇ ਮੈਨੂੰ ਲੱਗਦਾ ਦਾਦੀ ਵੀ ਆ ਗਏ ਆ। ਦਾਦੀ ਆ ਗਏ? ਕੀ ਲੈ ਕੇ ਆਏ ਹੋ? ਦਾਦੀ ਲੈ ਕੇ ਆਏ ਚਿਪਸ। ਦੇਖ ਲਓ, ਦੇਖ ਲਓ। ਚਲੋ ਮੰਮਾ, ਫਿਰ ਹੁਣ ਰੋਟੀ ਰੋਟੀ ਬਣਾਵਾਂਗੇ, ਫੇਰ ਖਾਣੇ ਆ।
ਹਾਂ,
ਜੀ। ਨੌਂ ਵੱਜ ਗਏ ਆ ਤੇ ਇੱਧਰ ਮੈਡਮ ਇੱਕੋ ਹੀ ਕੰਮ ਆ ਬਸ। ਤੇ ਹਾਂਜੀ, ਤੁਹਾਡਾ ਕੰਮ ਮੁੱਕਿਆ ਕਿ ਨਹੀਂ?
ਬਸ ਬਾਹਾਂ ਜੋੜਨੀਆਂ।
ਕਰੋ ਯਾਰ, ਫਿਰ ਆਪਾਂ ਰੋਟੀ ਪਾਣੀ ਖਾਈਏ। ਅੱਜ ਸਾਰੀ ਦਿਹਾੜੀ ਬੱਤੀ ਨੇ ਬਹੁਤ ਦੁਖੀ ਕੀਤਾ, ਬਹੁਤ ਜ਼ਿਆਦਾ ਕੰਮ ਦੁਖੀ ਹੋਇਆ ਬੱਤੀ ਕਰਕੇ।
ਬੱਤੀ ਕਰਕੇ ਤਾਂ ਸਾਰਾ ਕੰਮ ਹੋ ਗਿਆ।
ਹਾਂ ਵੀ ਤੂੰ
ਮੈਂ ਮਾੜਾ ਕੰਮ ਹੀ ਕਰਨ ਡਿਆ।
ਰੋਟੀ
ਰੋਟੀ ਖਾਣੀ ਹੈ, ਦੋ ਰੋਟੀਆਂ।
ਚਲੋ। ਹਾਂਜੀ ਮਾਤਾ ਜੀ, ਕਿੱਦਾਂ ਜੀ? ਬਣਾ ਲਈ ਭਿੰਡੀਆਂ, ਦਾਲ, ਫੁਲਕੇ। ਚਲੋ ਭਾਂਡੇ ਬਾਅਦ ਚੱਕ ਲੂਗੀ। ਚਲੋ ਲਓ ਜੀ, ਰੋਟੀ ਤਾਂ ਹੋ ਗਈ ਆ ਰੈਡੀ, ਤੇ ਮੈਂ ਕਹਿੰਦਾ ਪਹਿਲਾਂ ਪਾ ਕੇ ਖਾ ਲਓ, ਫਿਰ ਜਿਹੜਾ ਕੰਮ ਰਹਿੰਦਾ ਥੋੜਾ ਜਿਹਾ ਬਾਅਦ ਚ ਕਰ ਲਿਓ।
ਹਾਂ, ਬਾਕੀ ਮੈਂ ਸਵੇਰੇ ਪਤਾ ਕੀ ਕਰਨਾ ਹੈ? ਸਵੇਰੇ ਜਦੋਂ ਪੱਲੂ ਨੂੰ ਸਕੂਲੇ ਜਾਣਾ ਨਾ ਸੱਤ ਵਜੇ, ਉਹਦੇ ਬਾਅਦ ਚ ਦੋ ਘੰਟੇ ਲਾ ਲੈਣੇ ਕੰਮ।
ਆਹੋ, ਆ ਇਦਾਂ ਕਰ ਲਈ। ਨਾਲੇ ਉਹ ਅੱਜ ਮੂਵੀ ਕੱਢੀ ਇੱਕ, ਮੂਵੀ ਦੇਖਣੀ ਆ। ਤੂੰ ਤਾਰਕ ਮਹਿਤਾ ਬੰਦ ਕਰਨਾ ਆ।
ਦੋ ਘੰਟੇ
ਐ ਹੈ ਹੈ ਨਹੀਂ, ਆਹ ਸਾਰੀ ਚੜੀ ਦੇਣੀ ਤਾਰਕ ਮਹਿਤਾ ਹੀ ਤਾਰਕ ਮਹਿਤਾ ਹੈ।
ਚੱਕ ਲੈਣਾ ਮੈਂ, ਚੱਕ ਲੈਣਾ ਕੰਮ ਆ, ਮੈਂ ਸਵੇਰੇ ਸਵੇਰੇ ਕਰਨਾ।
ਹੋਰ ਹੋਰ ਸਿਰੇ ਸਿਰੇ ਕਰ ਲਈ, ਚੱਲ ਠੀਕ।
ਆਖਰੀ ਗੱਲ ਯਾਰ, ਤਾਰਕ ਮਹਿਤਾ ਆਪ ਖਤਮ ਕਰਨਾ।
ਉਹ ਖਤਮ ਕਰਨਾ ਇਹ ਪਹਿਲਾਂ ਭੂਤ ਵਾਲਾ ਐਪੀਸੋਡ ਖਤਮ ਕਰਨਾ ਸੀ, ਉਹ ਹੋ ਗਿਆ ਨਾ, ਹੁਣ ਦੂਜਾ ਲਾ ਲਿਆ ਆ। ਇਦਾਂ ਤਾਂ ਤੇਰਾ ਖਤਮ ਹੀ ਨਹੀਂ ਹੋਣਾ ਹੈਗਾ ਇਹ। ਹਾਂ ਚਲੋ ਬੰਦ ਕਰੋ ਇਹਨੂੰ। ਲਓ ਜੀ, ਰੋਟੀ ਆ ਗਈ ਆ ਸਾਡੀ, ਦਾਲ। ਇਹ ਕੋਲੀਆਂ ਚਾਰ ਆਈਆਂ ਆ, ਤੂੰ ਨਹੀਂ ਖਾਣੀ?
ਨਹੀਂ, ਉਹਨੇ ਗੋਭੀ ਵਾਲੀ ਪਰੌਂਠੀ ਖਾ ਲਈ।
ਅੱਛਾ, ਉਹਨੇ ਗੋਭੀ ਵਾਲੀ ਪਰੌਂਠੀ ਖਾ ਲਈ ਆ।
ਮੈਂ ਸਿੰਪਲ ਕਰ।
ਓਕੇ, ਮੈਂ ਉਹੀ ਕਹਾਂ ਕੋਲੀਆਂ ਚਾਰ ਆਈਆਂ ਆ, ਮਤਲਬ ਇਹਨੇ ਰੋਟੀ ਖਾਣੀ ਨਹੀਂ ਹੈਗੀ। ਯਾਰ ਆ ਪਹਿਲਾਂ ਤਾਂ ਪਾਣੀ ਪਾ ਕੇ ਪੀਏ, ਪਾਣੀ ਜ਼ਰੂਰੀ ਆ। ਚਲੋ ਰੋਟੀ ਪਾਓ। ਹਾਂਜੀ, ਮੇਰੀਆਂ ਸੁੱਕੀਆਂ ਹੂੰ ਤੁਹਾਡੇ ਚੌਪੜੀਆਂ ਹੋਈਆਂ ਨਾ।
ਹਾਂ ਹਾਂ,
ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ। ਪੱਲੂ, ਅੱਜ ਇੰਨੇ ਦੇਰ ਅਸੀਂ ਰੋਟੀ ਖਾਂਦੇ ਆ, ਮੰਮਾ ਨੇ ਭਾਂਡੇ ਭੁੰਡੇ ਚੱਕ ਕੇ ਵਿਹਲੇ ਹੋ ਕੇ ਆਣਾ, ਤੂੰ ਬੰਦ ਕਰਨਾ ਮੁੜ ਕੇ ਤਾਰਕ ਮਹਿਤਾ, ਸਮਝ ਗਈ?
ਅੱਜ ਰਹਿਣ ਦੋ ਯਾਰ, ਕੱਲ੍ਹ ਦੇਖ ਲਈਓ।
ਨਹੀਂ, ਉਹ ਅਸੀਂ ਮੂਵੀ ਦੇਖਣੀ ਆ, ਹਨਾ ਵੀ?
ਮੰਮੀ ਆ ਲੈ ਲਓ ਸਬਜ਼ੀ।
ਮੈਨੂੰ ਬਾਅਦ
ਲਿਓ, ਮੈਨੂੰ ਲੱਗਾ ਤੁਸੀਂ ਪਲੇਟ ਚੱਕ ਲਈ।
ਦੇਖਣੀ ਆ ਨਾ ਮੂਵੀ ਆਪਾਂ?
ਮੰਮਾ ਨਹੀਂ, ਜਦੋਂ ਜਦੋਂ ਸਵੇਰੇ
ਦੇਖਣੀ ਆ।
ਦੇਖਣੀ ਆ।
ਮੰਮਾ ਆਇਆ ਤਾਂ ਨਹੀਂ।
ਚਲ ਬਸ ਬਸ
ਇਹ ਕੋਈ ਜ਼ਰੂਰੀ ਨਹੀਂ ਮੰਮਾ ਆ ਕਿ ਨਹੀਂ।
ਮੰਮਾ, ਆ ਨਹੀਂ ਗੱਲ ਹੁੰਦੀ ਕੋਈ ਵੀ।
ਬਸ ਕਰ ਬੱਲੂ, ਤੂੰ ਤਾਰਕ ਮਹਿਤਾ ਦੇਖਿਆ ਨਾ ਹੁਣ,
ਹਾਂ
ਨਾ ਨਾ
ਬਾਰ ਬਾਰ ਨਹੀਂ ਕਹਾਈਦਾ ਹੁੰਦਾ ਕਿਸੇ ਕੋਲੋਂ।
ਹਾਂ, ਚਲੋ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ, ਉਸ ਤੋਂ ਬਾਅਦ ਫਿਰ ਮੂਵੀ ਦੇਖਾਂਗੇ।
ਨਾ।
ਤੂੰ ਫੋਨ ਦੇਖ ਲਈ ਜਰਾ, ਠੀਕ ਆ?
ਪਾਪਾ ਆ ਗਏ ਬਾਜ਼ਾਰੋਂ?
ਤੂੰ ਲੈ ਲੈਣੀ
ਪਾਪਾ,
ਉਹ ਨਹੀਂ ਮਿਲੀ ਉਹ ਅੱਗ ਬੱਤੀ ਹੈ ਨਹੀਂ, ਕਹਿੰਦਾ ਪਿਘਲੀਆਂ ਪਈਆਂ ਹਰੀਆਂ, ਬੱਤੀ ਨਹੀਂ ਰਹੀ।
ਆਹ ਪੂਰਾ ਦਿਨ ਤਾਂ ਬੱਤੀ ਨਹੀਂ ਆਈ।
ਉਹ ਕਹਿੰਦਾ ਆਈਸਕ੍ਰੀਮ ਸਭ ਪਿਲ ਪਿਲ ਕਰਦੀਆਂ ਆ।
ਉਹ ਮੈਂ ਆਈਸਕ੍ਰੀਮ ਮੰਗਾਈ ਸੀਗੀ ਤੇ ਮਿੱਠਾ ਹੀ ਲਿਆਉਂਦੇ ਕੁਛ।
ਕਾਫੀ ਮਿੱਠਾ ਉਹ ਤੋਂ ਮੈਂ ਹੋਰ ਕੀ ਲੈ ਆਉਣਾ ਹੁਣ?
ਮੈਂ ਮਿੱਠਾ ਮੰਗਾਇਆ ਸੀ, ਆਈਸਕ੍ਰੀਮ ਵੀ ਲਿਆਉਂਦਾ।
ਨਮਕੀਨ ਤਿੰਨ ਲਿਆਂਦੇ ਆ, ਖੱਟਾ ਮਿੱਠਾ ਆ।
ਪਾਪਾ ਯਾਰ ਜਾਓ, ਕੁਛ ਵੀ ਨਹੀਂ ਲੈ ਕੇ ਆਏ।
ਤਿੰਨ ਨਮਕੀਨ ਦੇ ਪੈਕਟ ਲੈ ਆਇਆ, ਹੋਰ ਕੀ ਚਾਹੀਦਾ ਤੁਹਾਨੂੰ? ਉਹ ਚੋਂ ਖੱਟਾ ਮਿੱਠਾ ਸਾਰਾ ਕੁਝ ਕੰਮ ਕਰਕੇ। ਓਏ ਹੁਣ ਬੈਠਿਆਂ ਨੂੰ ਸੋਈ ਠਾਤਾ ਅੱਜ ਸਵੇਰ ਚੱਦਰ ਝਾੜਨੀ ਆ, ਚੱਕਦਾ। ਲਓ ਜੀ, ਝਾੜੋ ਚੱਦਰ ਚੁੱਦਰ ਆ ਲੈ ਫੜ। ਤੇ ਉਹ ਦੇਖਾਂ।
ਉਦਾਂ ਭਾਈ ਮੈਂ ਉਦਾਂ ਸਹੀ ਦੱਸਾਂ, ਆਪਣਾ ਗੇਮ ਪਾਣੀ ਸਹੀ ਆ।
ਹਾਂ, ਕੀ ਕਹਿੰਦਾ ਹੁਣ? ਚੱਲ ਕਰ ਲਾ ਗੱਲ, ਬਾਅਦ ਚੋਂ ਗੱਲ ਕਰਦੇ ਆ। ਲਓ ਜੀ, ਚੱਦਰ ਚੁੱਦਰ ਝਾੜ ਕੇ ਤੇ ਫਿਰ ਦੇਖਦੇ ਆ ਮੂਵੀ ਇੱਕ। ਤੇ ਪਲਕ ਆਪਣਾ ਹੁਣ ਤੂੰ ਤਾਰਕ ਮਹਿਤਾ ਬੰਦ ਕਰ ਦੇਈਂ, ਸਮਝ ਗਈ? ਤੇ ਆਪਣਾ ਆ ਕੇ ਸੋ ਜਾ, ਸਵੇਰੇ ਤੂੰ ਸਕੂਲੇ ਜਾਣ ਲੱਗੇ ਫਿਰ ਤੂੰ ਕਹਿੰਦੀ ਆ ਮੈਨੂੰ ਨੀਂਦ ਆਉਣ ਡਈ ਆ।
ਮੈਂ ਚੱਕੋ, ਮੈਂ ਬੰਦ ਹੀ ਕਰ।
ਆ ਬੰਦ ਹੀ ਕਰ ਦੇ, ਸ਼ਾਬਾਸ਼।
ਮੈਂ ਟੀਵੀ ਬੰਦ ਕਰ ਜਦੋਂ ਲਾ ਲਈ ਉਦੋਂ ਲਾਣਾ ਲਾਓ।
ਅਸੀਂ ਟੀਵੀ ਬੰਦ ਕਰਤਾ ਹੈ, ਸ਼ਾਬਾਸ਼ ਏ ਤੇਰੇ।
ਤੁਸੀਂ ਲਾਉਣਾ ਆਪੇ ਲਾਓ।
ਵੀ ਅਸੀਂ ਲਾਈਏ ਤੇ ਟੀਵੀ ਦੁਬਾਰਾ ਲੱਗਣ ਨੂੰ ਦਸ ਮਿੰਟ ਲੱਗਣ ਫਿਰ।
ਦਸ ਮਿੰਟ ਨਹੀਂ ਲੱਗਣੇ, ਦੋ ਮਿੰਟ ਲੱਗ।
ਚੱਲ ਮਨਪ੍ਰੀਤ, ਬਲੌਗ the and ਕਰ ਦੋ, ਆਪਾਂ ਬਲੌਗ the and ਕਰੀਏ ਯਾਰ, ਅੱਜ ਛੋਟਾ ਬਲੌਗ ਬਣਿਆ ਥੋੜਾ ਜਿਹਾ।
ਛੋਟਾ ਬਣਿਆ ਅੱਜ।
ਹਾਂ, ਚੱਲ ਰਹਿਣ ਦੇ, ਅੱਜ ਕੌਫੀ ਬਣਾਉਣੀ ਹੈ ਨਾ, ਪੀਣੀ ਹੈ ਨਾ, ਫੇਰ ਉਹ ਕਰਕੇ ਫੇਰ ਬਣਾਵਾਂਗੇ। ਚਲੋ ਫੇਰ ਕਰਾਂਗੇ ਐਂਡ ਬਲੌਗ the. Movie ਸਾਡੀ ਮੁੱਕ ਗਈ ਆ ਤੇ ਅਸੀਂ ਕੌਫੀ ਵੀ ਪੀ ਲਈ, ਸਾਨੂੰ ਚੇਤਾ ਹੀ ਭੁੱਲ ਗਿਆ। ਕੌਫੀ ਮੂਵੀ ਸੀਗੀ ਇੰਟਰਸਟਿੰਗ ਤੇ ਇਹ ਵੀ ਆ ਗਿਆ ਜੀ ਥੱਲੇ। ਤੇ ਚਲੋ ਬਲੌਗ ਦਾ ਕਰਦੇ ਇੱਥੇ ਐਂਡ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਤੇ ਮੋਟੀ ਸਾਡੀ ਸੁੱਤੀ ਹੋਈ ਆ।
ਆ ਉਹ ਸੋ ਗਈ ਸੀਗੀ ਪਹਿਲਾਂ ਹੀ।
ਇਹ ਦੱਸ।
ਅਸੀਂ ਸੋਚਿਆ ਸੀਗਾ ਵੀ ਚੱਲ ਕੌਫੀ ਕੂਫੀ ਬਣਾਉਣੀ ਆ ਤੇ ਵਿੱਚ ਦਿਖਾ ਕੇ ਫਿਰ ਬਲੌਗ the and ਕਰਾਂਗੇ। ਉਹ ਮੂਵੀ ਇੰਨੀ ਵਧੀਆ ਸੀਗਾ, ਸਾਨੂੰ ਚੇਤਾ ਹੀ ਭੁੱਲ ਗਿਆ।
ਆ ਫਟਾਫਟ ਕਾਫੀ ਪੀ ਲਈ।
ਆ ਹੋਰ ਹੋਰ ਚਲੋ ਮਿਲਾਂਗੇ ਤੁਹਾਨੂੰ ਹੁਣ ਇੱਕ ਅਗਲੇ ਨਵੇਂ ਬਲੌਗ 'ਚ। ਤੇ ਚਲੋ ਹੁਣ ਓਕੇ ਜੀ, ਬਾਏ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.